ਕਹਿਣਾ ਪੈਂਦਾ ਤੇ ਜਿਨ੍ਹਾਂ ਤੇ ਮਾਣ ਹੁੰਦਾ, ਭਾਵੇਂ ਘੰਟਾ ਪਹਿਲਾਂ ਕਹੀਏ, ਸਰ ਤੁਸੀਂ ਆਉਣਾ, ਤੇ ਉਹਨਾਂ ਨੇ ਸਾਡੀ ਬੇਨਤੀ ਕਬੂਲ ਕੀਤੀ। ਔਰ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਸਰਦਾਰ ਭੁਪਿੰਦਰ ਸਿੰਘ ਸਿੱਧੂ ਸਾਹਿਬ, ਅਸੀਂ ਜਿਹੜਾ ਅੱਜ ਇੱਕ ਰਸਮ ਕਰਨ ਜਾ ਰਹੇ ਹਾਂ, ਕਿਉਂਕਿ ਅਸੀਂ ਪਿਛਲੇ ਦਿਨੀਂ ਜਦੋਂ ਉਹ ਜਿਹੜੇ ਪੰਜਾਂ ਪਿੰਡਾਂ ਦੀ ਜ਼ਮੀਨ ਹੈ ਸਾਰੀ ਦੀ ਸਾਰੀ ਉਹਨਾਂ ਵਾਹੁਣੀ ਹੈ। ਪਿੱਛੇ ਗੱਟੀ ਰਾਜੋਕੇ ਔਰ ਨਵੀਂ ਗੱਟੀ, ਹੋਰ ਵੀ ਬਹੁਤ ਸਾਰੇ ਖੁੰਦਰ ਪ੍ਰਸ਼ਾਸਨ ਦੇ ਨਾਲ ਰਹੀ ਹੈ, ਕਿਉਂਕਿ ਜਦੋਂ ਅਸੀਂ ਰਲ ਮਿਲ ਕੇ ਤਾਲਮੇਲ ਕੋਆਰਡੀਨੇਸ਼ਨ ਬਣਾ ਕੇ ਕੰਮ ਕਰਦੇ ਹਾਂ ਤਾਂ ਵਧੀਆ ਢੰਗ ਨਾਲ ਹੁੰਦਾ। ਕਈ ਜੁੜਨਾ ਪੈਂਦਾ ਕਿਉਂਕਿ ਸੇਵਾ ਕਰਨੀ ਪੈਂਦੀ ਹੈ। ਤੇ ਅਸੀਂ ਇਹ ਕੋਸ਼ਿਸ਼ ਕੀਤੀ, ਮੈਡਮ ਰਾਹੀਂ ਇੱਕ ਹੱਲਾ ਮਾਰਿਆ ਕਿ ਇਹਨਾਂ ਗ੍ਰੰਥੀ ਸਿੰਘਾਂ ਦੀ ਛੇ ਮਹੀਨੇ ਦੀ ਘੱਟੋ ਘੱਟ ਜਿਹੜੀ ਤਨਖਾਹ ਉਹ ਜ਼ਰੂਰ ਇਹਨਾਂ ਨੂੰ ਦਈਏ। ਓਨੇ ਨੂੰ ਸਾਡੇ ਇਲਾਕੇ ਕੁਛ ਨਾ ਕੁਛ ਪੈਰਾਂ ਤੇ ਖੜ੍ਹੇ ਹੋ ਜਾਣਗੇ ਤੇ ਸਾਡੇ ਵਾਲੇ ਇਲਾਕੇ ਵਾਲੇ ਜਿਹੜੇ ਉਹ ਖੁਦ ਹੀ ਗੁਰੂ ਸਾਹਿਬ ਗੁਰੂ ਸਾਹਿਬ ਦੇ ਨਾਲ ਲੜ ਕੇ ਸੇਵਾ ਕਰਦੇ ਰਹਿਣਗੇ। ਤੇ ਸਾਡਾ ਉਹ ਉਪਰਾਲਾ ਜਿਹੜਾ ਅੱਜ ਪਹਿਲੇ ਦਿਨ ਅਸੀਂ ਰਸਮ ਕਰਨ ਲੱਗੇ ਹਾਂ ਔਰ ਐਸਐਸਪੀ ਸਾਹਿਬ ਦੇ ਹੱਥੋਂ ਅਸੀਂ ਕਰਾਉਣਾ ਚਾਹੁੰਦੇ ਸੀਗੇ, ਕਿਉਂਕਿ ਬਹੁਤ ਵੱਡੀ ਆਰਟਿਸਟ ਉਹਨਾਂ ਦੇ ਰਾਹੀਂ ਇਹ ਸਰਵੇ ਕਰਨ ਸਾਡੀ ਟੀਮ ਦੇ ਨਾਲ ਅਸੀਂ ਕਾਲੂ ਵਾਲਾ ਵੀ ਗਏ, ਬਹੁਤ ਸਾਰੇ ਪਿੰਡਾਂ ਦੇ ਵਿੱਚ ਗਏ ਵੀ ਕੀ ਕੀ ਕੀਤਾ ਜਾ ਸਕਦਾ ਇਹਨਾਂ ਪਿੰਡਾਂ 'ਚ, ਕਿਉਂਕਿ ਬਹੁਤ ਸਾਰਾ ਖਰਾਬਾ ਹੋਇਆ। ਕਿਉਂਕਿ ਮੁਸ਼ਕਲਾਂ ਵਿੱਚੋਂ ਕੱਢਣ ਲਈ ਜਿੱਥੇ ਅਸੀਂ ਪੰਜਾਬੀ ਪਹਿਲਾਂ ਹਮੇਸ਼ਾ ਇੱਕ ਦੂਜੇ ਨਾਲ ਖੜ੍ਹਦੇ ਹਾਂ, ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਸੀ ਕਿ ਇਸ ਇਲਾਕੇ ਨਾਲ ਖੜੀਏ। ਤੇ ਅਸੀਂ ਵੀ ਜਿੰਨੀ ਕੋਸ਼ਿਸ਼ ਹੈਗੀ ਆ ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ ਵੀ ਅਸੀਂ ਹੱਥ ਪੈਰ ਮਾਰ ਕੇ ਹੋਰਾਂ ਵੀਰਾਂ ਤੋਂ, ਸੰਸਥਾਵਾਂ ਤੋਂ, ਦਾਨੀ ਸੱਜਣਾ ਤੋਂ ਸੇਵਾ ਕਰਵਾ ਕੇ ਇਹ ਇਲਾਕੇ ਦੀ ਜਿੰਨੀ ਕੁ ਮਦਦ ਹੋ ਸਕਦੀ ਹੈ ਉਹ ਜ਼ਰੂਰ ਕਰੀਏ। ਤਾਂ ਸੰਤੋਸ਼ ਥਿੱਟੇ ਹੋਰਾਂ ਨੇ ਇੱਥੇ ਦੋ ਐਲਾਨ ਕੀਤੇ ਸੀ ਮੈਡਮ ਨੀਰੂ ਬਾਜਵਾ ਜੀ ਵੱਲੋਂ। ਇੱਕ ਤਾਂ ਜਿਹੜੀਆਂ ਇਲਾਕੇ ਦੇ ਵਿੱਚ ਜਿੰਨੇ ਸਕੂਲ ਬੱਚੇ ਇੱਥੋਂ ਦੇ ਔਰ ਸਕੂਲ ਸੀਗੇ, ਉਹਨਾਂ ਦੇ ਜਿੰਨੇ ਜਿੰਨੇ ਬੱਚੇ ਸੀਗੇ ਉਹਨਾਂ ਦੇ ਜਿੰਨੀਆਂ ਐਗਜ਼ਾਮੀਨੇਸ਼ਨ ਫੀਸਾਂ ਸੀਗੀਆਂ, ਉਹਦੇ ਨਾਲ ਟਿਊਸ਼ਨ ਫੀਸਾਂ ਵੀ ਕੁਝ ਦਿੱਤੀਆਂ। ਔਰ ਅੱਜ ਅਸੀਂ ਸਰ ਰਾਜੋਕੇ ਗੱਟੀ ਦੇ ਵਿੱਚ ਪਹਿਲਾ ਪ੍ਰੋਗਰਾਮ ਉੱਥੇ ਰੱਖਿਆ ਸੀ ਔਰ ਸਾਡੇ ਜ਼ਿਲ੍ਹੇ ਦੇ ਡਿਪਟੀ ਕਮੀ ਡਿਪਟੀ ਡੀਓ ਸਾਹਿਬ ਵਿੱਚ ਪਹੁੰਚੇ ਸਨ ਔਰ ਫੀਸਾਂ ਸਾਰੇ ਇਸ ਇਲਾਕੇ ਦੀਆਂ ਜਿੰਨੀਆਂ ਫੀਸਾਂ ਨੇ ਬੱਚਿਆਂ ਦੀਆਂ, ਉਹ ਨੀਰੂ ਬਾਜਵਾ ਜੀ ਵੱਲੋਂ ਅਸੀਂ ਹੰਬਲਾ ਫਾਊਂਡੇਸ਼ਨ ਦੇ ਜ਼ਰੀਏ ਸੰਤੋਸ਼ ਥਿੱਟੇ ਜੀ ਲੈ ਕੇ ਪਹੁੰਚੇ ਔਰ ਉਹਨਾਂ ਸਾਰੇ ਸਕੂਲਾਂ ਦੇ ਵਿੱਚ ਵੰਡ ਕੇ ਆਏ। ਔਰ ਦੂਜਾ ਪ੍ਰੋਗਰਾਮ ਜਿਹੜਾ ਅਸੀਂ ਪਿੰਡ ਹਜ਼ਾਰੇ ਦੇ ਵਿੱਚ ਰੱਖਿਆ ਸੀ ਕਿ ਸਾਡੇ ਇਸ ਇਲਾਕੇ ਦੇ ਜਿੰਨੇ ਗੁਰਦੁਆਰਾ ਸਾਹਿਬ ਹੈਗੇ, ਤੇਰਾਂ ਗੁਰਦੁਆਰਾ ਸਾਹਿਬ ਨੇ ਹੁਸੈਨੀ ਵਾਲੇ ਨੂੰ ਵਿੱਚ ਪਾ ਕੇ, ਤਾਂ ਤੇਰਾਂ ਦੇ ਤੇਰਾਂ ਜਿਹੜੇ ਗੁਰਦੁਆਰਾ ਸਾਹਿਬ ਨੇ ਉਹਨਾਂ ਦੇ ਵਿੱਚ ਜਿੰਨੇ ਵੀ ਗ੍ਰੰਥੀ ਸਿੰਘ ਦੂਤ ਘਰ ਨੇ ਸਾਡੇ ਗੁਰੂ ਘਰ ਦੇ ਵਿੱਚ ਕਿ ਸਾਨੂੰ ਭਗਤੀ ਦੇ ਨਾਲ ਜੋੜਨ ਵਾਲੇ, ਰੱਬ ਦੇ ਨਾਲ ਮਿਲਾਉਣ ਵਾਲੇ, ਮੈਂ ਕਹਾਂਗਾ ਕਿ ਉਹਨਾਂ ਸਾਰੇ ਸਿੰਘਾਂ ਦੀ ਬਾਂਹ ਫੜਨ ਦੇ ਲਈ ਨੀਰੂ ਬਾਜਵਾ ਜੀ ਉਹਨਾਂ ਨੇ ਪਹਿਲ ਕੀਤੀ। ਅਸੀਂ ਉਹਨਾਂ ਨੂੰ ਇੱਕ ਵਾਰੀ ਗੱਲ ਕੀਤੀ ਔਰ ਉਹਨਾਂ ਨੇ ਪਹਿਲ ਕੀਤੀ ਔਰ ਸਾਡੀ ਗੱਲ ਮੰਨੀ ਕਿ ਇਹ ਉਹ ਪਿੰਡ ਹੈਗੇ ਆ ਜਿੱਥੇ ਬਹੁਤ ਆਮਦਨ ਦੇ ਸਾਧਨ ਘੱਟ ਹੈ ਗੁਰੂ ਘਰਾਂ ਦੇ ਵਿੱਚ, ਕਿਉਂਕਿ ਉਹ ਸਾਡੇ ਗ੍ਰੰਥੀ ਸਿੰਘ ਜਿਨ੍ਹਾਂ ਦੇ ਬੱਚੇ ਵੀ ਆ, ਬੱਚੀਆਂ ਵੀ ਆ, ਪੜ੍ਹਦੇ ਵੀ ਆ, ਤੇ ਉਹਨਾਂ ਨੇ ਕਿਉਂਕਿ ਜਦੋਂ ਅਸੀਂ ਗੁਰੂ ਘਰ ਦੀ ਸੇਵਾ ਕਰਦੇ ਹਾਂ ਤਾਂ ਹੋਰ ਕੋਈ ਨਾਲ ਨੌਕਰੀ ਜੀ ਔਰ ਉਹਨਾਂ ਵੱਲੋਂ ਅਸੀਂ ਜਿਹੜੀ ਇਹ ਤਨਖਾਹ ਉਹ ਪਾਉਂਦੇ ਰਵਾਂਗੇ। ਮੈਂ ਥੋੜ੍ਹੀ ਜਿਹੀ ਜਾਣ ਪਛਾਣ ਕਰਾ ਦਿਆਂ, ਇਹ ਜਗਦੀਪ ਸਿੰਘ ਵੜਿੰਗ ਹੈ, ਇਹ ਫਿਲਮਾਂ ਲਿਖਦੇ ਨੇ, ਸ਼ਾਇਰ ਫਿਲਮ ਵੇਖੀ ਸਰਤਾਜ ਦੀਆਂ ਜਿੰਨੀਆਂ ਲਿਖੀਆਂ, ਨੀਰੂ ਬਾਜਵਾ ਦੀਆਂ ਜਿੰਨੀਆਂ ਲਿਖੀਆਂ, ਜੱਸ ਜੱਸੜ ਦੀਆਂ ਫਿਲਮਾਂ ਸਾਰੇ ਛੋਟੇ ਵੀਰ ਨੇ ਲਿਖੀਆਂ। ਇਹ ਥੀਏਟਰ ਨਾਟਕ ਕਰਦਾ ਹੁੰਦਾ ਸੀ ਪਹਿਲਾਂ, ਪੰਜਾਬੀ ਯੂਨੀਵਰਸਿਟੀ ਪੜ੍ਹਿਆ।
ਸੰਧੂ ਸਰਜੀਤ ਬਾਰੇ ਤੁਸੀਂ ਜਾਣਦੇ ਹੋ, ਗਾਇਕ ਆ ਸਾਡੇ ਇਲਾਕੇ ਦਾ, ਮਾਣ ਹੈ ਸਾਡਾ। ਸੰਤੋਸ਼ ਥਿੱਟੇ ਜੀ ਨੀਰੂ ਬਾਜਵਾ ਦੇ ਸਾਰਾ ਕੰਮ ਇਹੀ ਦੇਖਦੇ ਆ, ਜਿਹੜੇ ਸਾਡੇ ਐਕਟਰਸ ਹੈ ਬੰਬੇ ਤੋਂ ਸਾਡੇ। ਔਰ ਪਰਲੇ ਪਾਸੇ ਸਾਡੇ ਡਾਕਟਰ ਸਰਜੀਤ ਸਿੰਘ ਸਿੱਧੂ ਬੈਠੇ ਆ, ਹੰਬਲਾ ਫਾਊਂਡੇਸ਼ਨ ਦੇ ਕਰਤਾ ਧਰਤਾ ਸਾਰੇ। ਇੰਦਰਜੀਤ ਨਿੱਕੂ ਵੀਰਾ ਸਾਡੇ ਨਾਲ ਪਹਿਲੇ ਦਿਨ ਤੋਂ ਹੰਬਲਾ ਫਾਊਂਡੇਸ਼ਨ ਨਾਲ ਜੁੜੇ ਹੋ, ਜਦੋਂ ਅਸੀਂ ਬਣਾਈ ਨਹੀਂ ਸੀ ਉਦੋਂ ਵੀ। ਤੁਸੀਂ ਮੰਨਦੇ ਹੋ ਕਿ ਇੰਦਰਜੀਤ ਨਿੱਕੂ ਹੋਰੀ ਲਗਾਤਾਰ ਪਹਿਲੇ ਦਿਨ ਚੂੜੀ ਵਾਲੇ ਅਸੀਂ ਰਾਸ਼ਨ ਵੰਡ ਕੇ, ਮੈਨੂੰ ਕਹਿੰਦੇ ਵੀ ਕੀ ਵੰਡਣਾ ਉੱਥੇ, ਮੈਂ ਕਿਹਾ ਕਿ ਫੀਡ ਚਾਹੀਦੀ, ਕਹਿੰਦਾ ਉੱਥੋਂ ਟਰਾਲੀ ਭਰਾ ਲਾ, ਪੈਸੇ ਮੈਂ ਪਾਉਣ ਲੱਗਾ। ਮੈਂ ਪੈ ਟਰਾਲੀ ਲੈ ਕੇ ਗਿਆ, ਪੈਸੇ ਪਾਤੇ ਮੈਨੂੰ। ਕਹਿੰਦਾ ਹੋਰ ਕੀ ਚਾਹੀਦਾ, ਮੈਂ ਕਿਹਾ ਤਰਪਾਲਾਂ। ਕਹਿੰਦੇ ਮੈਂ ਡੀਸੀ ਦਫ਼ਤਰ ਸੰਪਰਕ ਕੀਤਾ ਵੀ ਕਿਹੜੀ ਚੀਜ਼ ਚਾਹੀਦੀ, ਕਹਿੰਦੇ ਉੱਥੇ ਤਰਪਾਲਾਂ ਚਾਹੀਦੀਆਂ, ਉੱਥੇ ਰੱਸੇ ਚਾਹੀਦੇ ਆ, ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਲਿਖਾਈਆਂ। ਮੈਂ ਕਿਹਾ ਤੁਸੀਂ ਦੱਸੋ ਕਿੰਨੇ ਪੈਸੇ ਲਾਉਣੇ, ਕਹਿੰਦੇ ਤੂੰ ਬੋਲ ਕੀ ਚਾਹੀਦਾ। ਮੈਂ ਜੋ ਲਿਸਟ ਭੇਜੀ ਉਹ ਸਾਰੀ ਦੇ ਸਾਰੀ ਦੋ ਤਿੰਨ ਗੱਡੀਆਂ ਭਰ ਕੇ ਵੱਡੀਆਂ ਉਹ ਲੈ ਕੇ ਆਏ ਤੇ ਅਸੀਂ ਵੰਡ ਕੇ ਆਏ, ਪਾਣੀ ਸੀਗਾ ਉਦੋਂ। ਤੇ ਉਸ ਤੋਂ ਬਾਅਦ ਲਗਾਤਾਰ ਚੱਕ ਹਮੰਦਾ ਸਾਡਾ ਮੱਲਾਂ ਵਾਲੇ ਥੱਲੇ ਲਗਾਤਾਰ ਉਸ ਪਿੰਡਾਂ ਦੇ ਵਿੱਚ ਮੈਂ ਇਸ ਵੀਰੇ ਨੂੰ ਵੇਖਿਆ ਨਹੀਂ, ਨਾਲ ਬੇਟਾ ਅੱਜ ਵੀ ਆਇਆ, ਬੇਟਾ ਇਹਨਾਂ ਦਾ, ਇਹਨਾਂ ਦਾ ਭਰਾ ਲਗਾਤਾਰ ਸੇਵਾ ਦੇ ਵਿੱਚ ਰਹੇ ਆ, ਲਗਾਤਾਰ ਕੰਟੀਨਿਊ। ਔਰ ਬੇੜੀ ਤੇ ਬਹਿ ਕੇ ਲਗਾਤਾਰ ਮੈਂ ਵੀ ਨਾਲ ਜਾਂਦਾ ਰਿਹਾ, ਬੇੜੀਆਂ ਘਰਾਂ 'ਚ ਜਾ ਜਾ ਕੇ ਉਧਰ ਢਾਣੀਆਂ ਤੇ ਸਾਡੇ ਘਰ ਬਹੁਤ ਆ, ਤੇ ਘਰ ਘਰ ਜਾ ਕੇ ਇੱਕ ਇੱਕ ਦਰਦ ਹੁੰਦਾ, ਇੱਕ ਹੁੰਦਾ ਕਿ ਮੇਰੇ ਆਪਣੇ ਨੇ, ਨਹੀਂ ਤੇ ਨਿੱਕੂ ਵੀਰੇ ਨੇ ਸਾਡੇ ਤੋਂ ਕੁਝ ਨਹੀਂ ਲੈਣਾ, ਨਾ ਹੀ ਅਸੀਂ ਉਹਨਾਂ ਨੂੰ ਕੁਝ ਦੇਣਾ। ਪਰ ਇੱਕ ਮਹਿਸੂਸ ਹੋਇਆ, ਦਰਦ ਮਹਿਸੂਸ ਹੋਇਆ ਤੇ ਉੱਠ ਕੇ ਆ ਗਏ। ਨੀਰੂ ਮੈਡਮ ਹੋਰਾਂ ਨੇ ਸਾਡੇ, ਅਸੀਂ ਤਾਂ ਮੈਨੂੰ ਲੱਗਦਾ ਤੁਹਾਡੇ 'ਚ ਕਿਸੇ ਨੇ ਨੀਰੂ ਬਾਜਵਾ ਦੀ ਸ਼ਾਇਦ ਫਿਲਮ ਵੇਖੀ ਹੋਵੇ, ਉਹਨਾਂ ਨੂੰ ਕੋਈ ਫਾਇਦਾ ਨਹੀਂ, ਪਰ ਇੱਕ ਦਰਦ ਪੰਜਾਬ ਲਈ ਉੱਠਿਆ ਕਿ ਮੈਂ ਆਪਣੇ ਪੰਜਾਬੀ ਭੈਣ ਭਰਾਵਾਂ ਦੇ ਨਾਲ ਖੜਾਂ, ਉਹਨਾਂ ਦੀ ਔਖੇ ਵੇਲੇ ਬਾਂਹ ਫੜਾਂ, ਇਹ ਫਰਜ਼ ਬਣਦਾ ਸਾਡੇ ਸਾਰਿਆਂ ਦਾ। ਤੇ ਅਸੀਂ thanks ਕਰਦੇ ਹਾਂ ਇੰਦਰਜੀਤ ਨਿੱਕੂ ਵੀਰਾ, ਜਗਦੀਪ ਵੀਰਾ, ਸੰਤੋਸ਼ ਥਿੱਟੇ, ਸੰਧੂ ਸਾਰਿਆਂ ਦਾ, ਭੈਣ ਭਰਾ ਹੰਬਲਾ ਫਾਊਂਡੇਸ਼ਨ ਵੱਲੋਂ। ਮੈਂ ਬੇਨਤੀ ਕਰੂੰਗਾ ਡਾਕਟਰ ਸੁਰਜੀਤ ਸਿੰਘ ਸਿੱਧੂ ਦੋ ਦੋ ਮਿੰਟ ਲਾ ਕੇ ਆਪਾਂ ਉਸ ਤੋਂ ਬਾਅਦ ਰਸਮ ਪੂਰੀ ਕਰਾਂਗੇ।
ਬਹੁਤ ਧੰਨਵਾਦੀ ਹਾਂ ਸਾਡੇ ਪ੍ਰਸ਼ਾਸਨ ਦੇ, ਡਿਪਟੀ ਕਮਿਸ਼ਨਰ ਮੈਡਮ ਔਰ ਐਸਐਸਪੀ ਸਾਹਿਬ ਦੇ, ਕਿ ਜੋ ਪਹਿਲੇ ਦਿਨ ਹੀ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਅਸੀਂ ਕਿ ਹੰਬਲਾ ਫਾਊਂਡੇਸ਼ਨ ਰਜਿਸਟਰ ਕਰਾਉਣਾ ਚਾਹੁੰਦੇ ਹਾਂ, ਉਹਦੇ ਥਰੂ ਕੰਮ ਕਰਨਾ ਚਾਹੁੰਦੇ ਹਾਂ, ਤੇ ਇਹਨਾਂ ਨੇ ਸਾਨੂੰ ਇੰਨਾ ਹੌਸਲਾ ਦਿੱਤਾ ਔਰ ਪ੍ਰਸ਼ਾਸਨ ਤੋਂ ਆਇਆ ਵੀ ਚੌਵੀ ਘੰਟੇ ਜਦੋਂ ਵੀ ਜੀ ਕਰੇ ਤੁਸੀਂ ਸਾਨੂੰ ਫੋਨ ਤੇ ਸੰਪਰਕ ਕਰ ਸਕਦੇ ਹੋ। ਔਰ ਮੇਰਾ ਖਿਆਲ ਮੈਂ ਗੁਰਨਾਮ ਦੇ ਨਾਲ ਹੀ ਰਹਿਣਾ, ਰਾਤ ਦੇ ਬਾਰਾਂ ਬਾਰਾਂ ਵਜੇ ਤੱਕ ਵੀ ਐਸਐਸਪੀ ਸਾਹਿਬ ਦਾ ਫੋਨ ਆ ਜਾਂਦਾ ਵੀ ਅੱਜ ਇੱਥੇ ਕੁਝ ਪ੍ਰੋਬਲਮ ਤਾਂ ਨਹੀਂ ਆਈ ਕਿਸੇ ਕੈਂਪ 'ਚ ਜਾਂ ਕਿਸੇ ਇਲਾਕੇ 'ਚ ਕੋਈ ਪ੍ਰੋਬਲਮ ਹੋਵੇ, ਹਮੇਸ਼ਾ ਸਾਡਾ ਸਾਥ ਦਿੰਦੇ ਆ। ਤੇ ਮੈਂ ਸਾਰੇ ਜਿੰਨੇ ਇਸ ਇਲਾਕੇ ਦੇ ਪਤਵੰਤੇ ਸੱਜਣ ਨੇ, ਜਿੰਨੇ ਆਪਣੇ ਗ੍ਰੰਥੀ ਸਾਹਿਬਾਨ ਨੇ, ਜਿੰਨੀਆਂ ਪੰਚਾਇਤਾਂ ਆਈਆਂ ਜਾਂ ਜਿੰਨੇ ਇਲਾਕਾ ਨਿਵਾਸੀ ਨੇ, ਉਹਨਾਂ ਸਾਰਿਆਂ ਵੱਲੋਂ ਹੀ ਔਰ ਸਾਰੀ ਹੰਬਲਾ ਫਾਊਂਡੇਸ਼ਨ ਵੱਲੋਂ ਵੀ ਬਹੁਤ ਜ਼ਿਆਦਾ ਧੰਨਵਾਦੀ ਹਾਂ ਸੰਤੋਖ ਥੇਟੇ ਜੀ ਦਾ, ਜਗਦੀਪ ਵੜਿੰਗ ਜੀ ਦਾ ਔਰ ਨੀਰੂ ਬਾਜਵਾ ਦੀ ਪੂਰੀ ਟੀਮ ਦਾ, ਕਿ ਜਿਨ੍ਹਾਂ ਨੇ ਸਾਨੂੰ ਹਮੇਸ਼ਾ ਕਿਹਾ ਕਿ ਜੋ ਜਿਸ ਜਿਸ ਚੀਜ਼ ਦੀ ਵੀ ਜ਼ਰੂਰਤ ਹੈ ਸਾਨੂੰ ਦੱਸਦੇ ਰਹੋ, ਅਸੀਂ ਉਸ ਤਰੀਕੇ ਨੂੰ ਪੂਰੇ ਕਰਦੇ ਰਹਾਂਗੇ। ਕਿਉਂਕਿ ਅਸੀਂ ਹੰਬਲਾ ਫਾਊਂਡੇਸ਼ਨ ਇਹ ਨਹੀਂ ਕਹਿੰਦੇ ਅਸੀਂ ਕੀਤਾ, ਅਸੀਂ ਸਿਰਫ ਕੋਆਰਡੀਨੇਟਰ ਹਾਂ, ਇੱਕ ਕੜੀ ਆ। ਜਿਹੜਾ ਸੱਜਣ ਕੋਈ ਦਾਨ ਦੇਣ ਆਓ ਜਿਹੜਾ ਅਸੀਂ ਉਹਦੇ ਵਿੱਚ ਤਾਂ ਜਿਹੜਾ ਜਿਹਨੂੰ ਦਾਨ ਦੇਣਾ ਉਹਨਾਂ ਦੀ ਕੜੀ ਆ, ਤੇ ਅਸੀਂ ਡਾਇਰੈਕਟ ਦਾ ਨਾਮ ਉਸੇ ਸੰਸਥਾ ਦੇ ਲੈਣਾ ਜਿਹੜਾ ਸੰਸਥਾ ਸਾਨੂੰ ਦਾਨ ਜਾਂ ਕੁਝ ਦੇ ਕੇ ਜਾਂਦਾ। ਜਿਵੇਂ ਕੱਲ੍ਹ ਇੱਕ ਲੜਕੀ, ਗਰੀਬ ਲੜਕੀ ਜਿਹਦਾ ਵਿਆਹ ਰੱਖਿਆ ਸੀ, ਸੱਤ ਭੈਣਾਂ ਨੇ, ਮਾਂ ਪਿਓ ਹੈ ਨਹੀਂਗਾ ਉਹਨਾਂ ਦਾ, ਔਰ ਉਹਨਾਂ ਦਾ ਜਿਹੜਾ ਜੀਜਾ ਉਹ ਹੀ ਸਾਰਾ ਕਰ ਰਿਹਾ। ਤਾਂ ਉਹ ਪਿੰਡ ਦੇ ਨੌਜਵਾਨਾਂ ਦੀ ਵੀਡੀਓ ਪਾਈ ਸੀ ਹੈਲਪ ਵਾਸਤੇ, ਤੇ ਤੁਸੀਂ ਮੰਨਣਾ ਨਹੀਂ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਹੀ ਸਾਨੂੰ ਇੰਨੇ ਜ਼ਿਆਦਾ ਸੱਜਣ ਜਿਹੜੇ ਸਾਡੇ ਨਾਲ ਜੁੜ ਗਏ ਤੇ ਉਹਨਾਂ ਦੀ ਗੱਲ ਫਾਈਨਾਂਸ਼ੀਅਲੀ ਮਦਦ ਕਰਕੇ ਆਇਆ। ਉਹਨਾਂ ਸਾਰਾ ਜਿੰਨਾ ਦਾਜ ਦਾ ਸਮਾਨ ਹੈ, ਉਹ ਵੀ ਸਾਰਾ ਦਿੱਤਾ। ਤਾਂ ਮੈਂ ਇਸੇ ਤਰ੍ਹਾਂ ਰਿਕੁਐਸਟ ਕਰਾਂਗਾ ਬਾਕੀ ਜਿੰਨੀਆਂ ਸੰਸਥਾਵਾਂ ਨੇ, ਜੋ ਵੀ ਕੋਈ ਸੇਵਾ ਕਰਨਾ ਚਾਹੁੰਦੇ ਆ, ਖੁੱਲ੍ਹ ਕੇ ਆਓ, ਇਸ ਇਲਾਕੇ 'ਚ ਆਓ। ਔਰ ਜਿੰਨਾ ਸਾਨੂੰ ਜਿਵੇਂ ਬੀਆਂ ਦੀ ਲੋੜ ਪੈਣੀ ਹੁਣ, ਡੀਏਪੀ ਦੀ ਲੋੜ ਪੈਣੀ ਹੈ, ਡੀਜ਼ਲ ਦੀ ਲੋੜ ਪੈਣੀ ਹੈ, ਤੇ ਸਾਡੇ ਨਾਲ ਜੁੜ ਕੇ ਇਹਨਾਂ ਜਿਹੜੇ ਇਲਾਕਾ ਨਿਵਾਸੀ ਨੇ, ਇਹਨਾਂ ਨੂੰ ਦੁਬਾਰਾ ਜਿਹੜਾ ਆਬਾਦ ਕਰੀਏ। ਤਾਂ ਮੈਂ ਫਿਰ ਇੱਕ ਵਾਰ ਆਪਣੀ ਸੰਸਥਾ ਵੱਲੋਂ, ਹੰਬਲਾ ਫਾਊਂਡੇਸ਼ਨ ਵੱਲੋਂ, ਸਾਰੇ ਇਲਾਕਾ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਭੁਪਿੰਦਰ ਸਿੰਘ ਸਿੱਧੂ ਹਰਾਂ ਦਾ ਕਿ ਅਸੀਂ ਕਰੀਬ ਮੈਂ ਬਾਰਾਂ ਕੁ ਇੱਕ ਵਜੇ ਗਏ ਇਹਨਾਂ ਕੋਲੇ ਤੇ ਰਿਕੁਐਸਟ ਕੀਤੀ, ਤੇ ਦੇਖੋ ਨਾਲ ਦੀ ਹਾਲਾਂਕਿ ਮੀਟਿੰਗ ਰੱਖੀ ਇਹਨਾਂ ਐਸਓ ਸਾਹਿਬਾਨ ਦੀ, ਉਹ ਲੇਟ ਕੀਤੀ ਔਰ ਸਾਨੂੰ ਟਾਈਮ ਦਿੱਤਾ। ਇੱਕ ਵਾਰ ਫਿਰ ਸਾਰਿਆਂ ਵੱਲੋਂ ਸਿੱਧੂ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ। ਇਹ- ਇਹਦਾ ਸਿਸਟਮ ਕਿਹੜਾ ਬਣਾਈਏ? ਜਦੋਂ ਮੈਂ ਸ਼ੁਰੂ ਹੋਇਆ ਸੀ, ਉਹਨਾਂ ਦਿਨਾਂ ਦੇ ਵਿੱਚ ਖਾਲਸਾ ਏਡ ਦੀ ਟੀਮ ਨਾਲ ਸੀਗੀ। ਕਰਦੇ ਕਰਦੇ ਜਿਸ ਦਿਨ ਮੈਨੂੰ ਗਾਮੇ ਨੇ ਕਿਹਾ ਕਿ ਆਪਾਂ ਹੰਬਲਾ ਬਾਈ ਇੱਕ ਸੰਸਥਾ ਬਣਾ ਕੇ ਆਪਾਂ ਸ਼ੁਰੂ ਕਰੀਏ, ਫਿਰ ਉਹਦੇ ਰਾਹੀਂ ਆਪਾਂ ਸਭ ਕੰਮ ਕਰੀ ਜਾਵਾਂਗੇ, ਮੈਨੂੰ ਉਸ ਦਿਨ ਬਹੁਤ ਖੁਸ਼ੀ ਹੋਈ ਕਿ ਚਲੋ ਇੱਕ ਪਲੇਟਫਾਰਮ ਸਾਨੂੰ ਪੱਕਾ ਮਿਲ ਗਿਆ। ਜਿਹੜੇ ਭੈਣ ਭਰਾ ਬਾਹਰੋਂ ਸੇਵਾ ਭੇਜਦੇ ਨੇ, ਅਸੀਂ ਹੁਣ ਸਾਰਿਆਂ ਨੂੰ ਕਹਾਂਗੇ ਕਿ ਹੰਬਲਾਂ ਦੇ ਵਿੱਚ ਭੇਜੀ ਚਲੋ, ਇੱਥੋਂ ਅਸੀਂ ਇਹ ਸਾਰੀਆਂ ਚੀਜ਼ਾਂ ਚੁੱਪ ਚਪੀਤੇ ਕਰੀ ਜਾਵਾਂਗੇ। ਕਿਸੇ ਨੂੰ ਕੁਝ ਕਹਿਣ ਦੀ ਲੋੜ ਵੀ ਨਹੀਂ, ਕੁਝ ਕਰਨ ਦੀ ਲੋੜ ਵੀ ਨਹੀਂ, ਚੁੱਪ ਚਪੀਤੇ ਪਤਾ ਲੱਗਣਾ, ਕਿਉਂਕਿ ਇਹਨਾਂ ਕੋਲ ਸਾਰੀਆਂ ਲਿਸਟਾਂ ਨੇ, ਪਿੰਡਾਂ ਦੀਆਂ ਲਿਸਟਾਂ ਪਹੁੰਚਦੀਆਂ। ਜਦੋਂ ਸੇਵਾ ਚੱਲਦੇ ਚੱਲਦੇ ਦੇਖਿਆ, ਬਹੁਤ ਜਗ੍ਹਾ ਇਦਾਂ ਵੀ ਸੀ ਕਿ ਜਿੱਥੇ ਰਾਸ਼ਨ ਬਹੁਤ ਪਹੁੰਚ ਚੁੱਕਿਆ, ਉੱਥੋਂ ਬਾਰ-ਬਾਰ ਲੋਕ ਫੋਨ ਕਰਦੇ ਸੀ, ਸਾਡੇ ਸਾਡੇ ਕੋਲ ਕੁਝ ਪਹੁੰਚਿਆ ਨਹੀਂ। ਪਰ ਜਦੋਂ ਗਾਮੇ ਨਾਲ ਗੱਲ ਹੁੰਦੀ ਸੀ, ਗਾਮੇ ਇਸ ਪਿੰਡ ਫੋਨ ਆ ਰਿਹਾ, ਸੇਵਾ ਨਹੀਂ ਉੱਥੇ ਪਹੁੰਚੀ। ਗਾਮੇ ਨੇ ਕਹਿਣਾ, ਬਾਈ ਉੱਥੇ ਅਸੀਂ ਆਪ ਦੇ ਕੇ ਆਏ ਹਾਂ। ਫਿਰ ਪਤਾ ਲੱਗਿਆ ਕਿ ਸਹੀ ਉਹ ਲੋਕ ਨੇ ਜਿਨ੍ਹਾਂ ਕੋਲੇ ਸਾਰੀ ਇਨਫੋਰਮੇਸ਼ਨ ਸਹੀ ਹੈ, ਅ, ਪ੍ਰਸ਼ਾਸਨ ਦੇ ਨਾਲ ਜੁੜੇ ਹੋਏ ਨੇ, ਪਿੰਡਾਂ ਦੇ ਗੁਰਦੁਆਰਿਆਂ ਨਾਲ ਜੁੜੇ ਹੋਏ ਨੇ, ਲੋਕਾਂ ਨਾਲ ਜੁੜੇ ਹੋਏ ਨੇ। ਸੋ ਸਭ ਤੋਂ ਵੱਡਾ ਵਧੀਆ ਪਲੇਟਫਾਰਮ ਮੈਨੂੰ ਇਹੀ ਦਿਖਿਆ। ਔਰ ਹੰਬਲਾ ਜਿਹੜੀ ਸਾਡੀ ਫਾਊਂਡੇਸ਼ਨ ਬਣੀ ਆ, ਮੈਨੂੰ ਵੀ ਉਹ 'ਚ ਇਹਨਾਂ ਨੇ ਮੈਂਬਰ ਬਣਾਇਆ ਕੁਛ, ਪਰ ਮੇਨ ਤਾਂ ਉਹਦੇ ਵਿੱਚ ਸਾਡਾ ਕੰਮ ਮਕਸਦ ਓਨਾ ਹੀ ਆ ਕਿ ਅਸੀਂ ਸੇਵਾ ਕਰੀਏ ਸਾਰੇ। ਤੁਸੀਂ ਅਲੱਗ-ਅਲੱਗ ਤਰੀਕੇ ਨਾਲ ਸੇਵਾ ਕਰਦੇ ਹੋ, ਸਭ ਤੋਂ ਜਿਹੜਾ ਸਾਡੇ ਕੋਲੇ ਸਿਸਟਮ ਬਣਿਆ ਉਹਦੇ ਤਰੀਕੇ ਕਰੀ ਜਾਣੀ ਆ। ਨਾਲ ਦੀ ਨਾਲ ਸਰ ਅਸੀਂ ਅਹ, ਇੱਕ ਏ ਆਈ ਦੇ ਕੋਰਸਸ ਬੱਚਿਆਂ ਨੂੰ ਕਰਾਉਣ ਲੱਗੇ ਹਾਂ। ਜਿਵੇਂ ਇਹਨਾਂ ਨੇ ਫੀਸਾਂ ਦਾ ਨੀਰੂ ਹੋਣਾਂ ਨੇ ਭੇਜਿਆ, ਗ੍ਰੰਥੀ ਸਿੰਘਾਂ ਦਾ ਸੋਚਿਆ, ਕਿਉਂਕਿ ਜਦੋਂ ਕੋਈ ਸੰਸਥਾਵਾਂ ਆਉਂਦੀਆਂ ਨੇ, ਜਿੰਨੀਆਂ ਸੇਵਾ ਕਰਦੀਆਂ, ਜਦੋਂ ਹੜ੍ਹ ਆਉਂਦੇ ਜਾਂ ਕੋਈ ਇਦਾਂ ਦੀ ਮਾਰ ਪੈਂਦੀ ਹੈ, ਅਸੀਂ ਉਹ ਮੋਟੀਆਂ-ਮੋਟੀਆਂ ਚੀਜ਼ਾਂ ਦੇਖਦੇ ਹਾਂ ਜਿਹੜੀਆਂ ਸਾਨੂੰ ਲੱਗਦੀਆਂ ਡੈਮੇਜ ਹੋਈਆਂ ਨੇ। ਪਰ ਜਦੋਂ ਅਸੀਂ ਗਰਾਊਂਡ ਤੇ ਆ ਕੇ ਦੇਖਦੇ ਹਾਂ, ਫਿਰ ਇਹ ਵੀ ਪਤਾ ਲੱਗਦਾ ਲੋਕਾਂ ਦਾ ਫਰਨੀਚਰ ਵੀ ਖਰਾਬ ਹੋ ਗਿਆ, ਕੱਪੜੇ ਵੀ ਖਰਾਬ ਹੋ ਗਏ, ਬੱਚਿਆਂ ਦੀ ਐਜੂਕੇਸ਼ਨ, ਉਹਨਾਂ ਦੀਆਂ ਯੂਨੀਫਾਰਮ, ਉਹਨਾਂ ਦੀਆਂ ਫੀਸਾਂ, ਬੜਾ ਕੁਝ ਫਿਰ ਨਿਗਾਹ ਚ ਆਉਂਦਾ ਜਦੋਂ ਆਪਾਂ ਗਰਾਊਂਡ ਤੇ ਆਉਂਦੇ ਹਾਂ। ਗਰਾਊਂਡ ਤੇ ਆ ਕੇ ਸਮਝ ਲੱਗਦੀ ਹੈ। ਸੋ ਜਿੰਨੇ ਭੈਣ ਭਰਾ ਸੇਵਾ ਕਰਦੇ ਨੇ, ਇੱਕ ਵਾਰ ਜ਼ਰੂਰ ਇਹਨਾਂ ਪਿੰਡਾਂ ਜ਼ਰੂਰ ਆਇਆ ਕਰੋ, ਤਾਂ ਕਿ ਤੁਹਾਨੂੰ ਜੈਨੂਅਨ ਪਤਾ ਲੱਗੇ ਕਿਹੜੀ ਕਿਹੜੀ ਚੀਜ਼ ਦੀ ਰਿਕੁਆਇਰਮੈਂਟ ਹੈ। ਜਿਹੜੇ ਸਰ ਅਸੀਂ ਇਹ ਦੇ ਕੋਰਸਸ ਕਰਾਉਣ ਲੱਗੇ ਹਾਂ, ਉਹ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੇ ਇਹ ਇਲਾਕੇ ਨੇ ਜਿਹੜੇ ਹੜ੍ਹ ਦੀ ਮਾਰ ਥੱਲੇ ਆਏ ਨੇ, ਉਹਨਾਂ ਦੇ ਵਿੱਚੋਂ ਜਿਹੜੇ ਬੱਚੇ ਥੋੜਾ ਜਿਹਾ ਵੀ ਗਰੋ ਕਰਨ ਵਾਲੇ ਨੇ, ਜਿਨ੍ਹਾਂ ਦੇ ਪੇਰੈਂਟਸ ਥੋੜਾ ਜਿਹਾ ਸਾਥ ਦੇਣਗੇ, ਅਸੀਂ ਉਹ ਸਾਰੇ ਬੱਚਿਆਂ ਨੂੰ ਫ੍ਰੀ ਦੇ ਵਿੱਚੋਂ ਕੋਰਸਸ ਕਰਾਉਣੇ ਨੇ।
ਹਜ਼ਾਰ ਕੁ ਬੱਚੇ ਦਾ ਟਾਰਗੇਟ ਲੈ ਕੇ ਚੱਲੇ ਹਾਂ। ਹਲੇ ਪਹਿਲਾਂ ਇਕੱਲੀਆਂ ਕੁੜੀਆਂ ਲਈ ਕੀਤਾ। ਜਦੋਂ ਲੱਗੂ ਕਿ ਇਹ ਬੱਚੇ ਥੋੜੇ ਸਟੇਬਲ ਹੋ ਗਏ, ਫਿਰ ਅਸੀਂ ਉਹਨਾਂ ਦੇ ਨਾਲ ਉਹਨਾਂ ਦੇ ਭਰਾ, ਉਹਨਾਂ ਦੇ ਨੇੜੇ ਤੇੜੇ ਜਿਹੜੇ ਮੁੰਡੇ ਨੇ, ਉਹਨਾਂ ਨੂੰ ਵੀ ਅਸੀਂ ਕਹਾਂਗੇ ਕਿ ਤੁਸੀਂ ਵੀ ਆ ਜਾਓ। ਫਿਰ ਉਹ ਤੋਂ ਬਾਅਦ 'ਚ ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਹੀ ਉਹਨਾਂ ਨੂੰ ਉਹਨਾਂ ਦੀਆਂ ਤਨਖਾਹਾਂ ਸ਼ੁਰੂ ਹੋ ਜਾਣਗੀਆਂ। ਜਦੋਂ ਥੋੜਾ ਜਿਹਾ ਸਿੱਖ ਗਏ ਉਹ, ਦਸ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਦੀ ਉਹਨਾਂ ਦੀ ਜਿਹੜੀ ਤਨਖਾਹ ਸ਼ੁਰੂ ਹੋ ਜਾਣੀ ਹੈ ਜੀ। ਔਰ ਜੇ ਉਹ ਬੱਚਿਆਂ ਨੂੰ ਘਰੇ ਬੈਠਿਆਂ ਨੂੰ ਪੰਜਾਹ ਹਜ਼ਾਰ ਰੁਪਈਆ ਮਿਲਣ ਲੱਗ ਗਿਆ, ਵੀਹ ਹਜ਼ਾਰ ਮਿਲਣ ਲੱਗ ਗਿਆ, ਕਿਉਂਕਿ ਅਸੀਂ ਜਦੋਂ ਪਿੰਡਾਂ 'ਚ ਗਏ, ਜਦੋਂ ਪਿੰਡਾਂ ਦੀਆਂ ਕੁੜੀਆਂ ਨੂੰ ਜਾ ਕੇ ਪੁੱਛਿਆ, ਭੈਣੇ ਤੁਸੀਂ ਕੀ ਕਰਦੇ ਹੋ, ਤੁਸੀਂ ਕੀ ਕਰਦੇ ਹੋ, ਜਦੋਂ ਉਹਨਾਂ ਭੈਣਾਂ ਨੇ ਦੱਸਿਆ ਕਿ ਅਸੀਂ ਆਹ ਕੰਮ ਕਰਦੇ ਹਾਂ ਤੇ ਸਾਡੀ ਮੰਥਲੀ ਪੱਚੀ ਸੌ ਤਨਖਾਹ ਇੱਕ ਮੰਥ ਦੀ, ਇੱਕ ਮਹੀਨੇ ਦੀ, ਉਦੋਂ ਦਰਦ ਬਹੁਤ ਹੋਇਆ ਕਿ ਪੱਚੀ ਸੌ ਦੇ ਵਿੱਚ ਇਹ ਪੂਰਾ ਮਹੀਨਾ ਗੁਜ਼ਾਰਾ ਕਿਵੇਂ ਕਰਦੇ ਹੋਣਗੇ। ਉਦੋਂ ਸੱਚੀ ਮੁੱਚੀ ਤਕਲੀਫ ਹੋਈ। ਉਹ ਤੋਂ ਬਾਅਦ ਅਸੀਂ ਇਹ ਜਿਹੜਾ ਸੋਚਿਆ ਕਿ ਇਸ ਤਰੀਕੇ ਨਾਲ ਇਹਨਾਂ ਦੀ ਸੇਵਾ ਕੀਤੀ ਜਾ ਸਕਦੀ ਹੈ ਔਰ ਫਿਰ ਕਿਸੇ ਅੱਗੇ ਹੱਥ ਵੀ ਅੱਡਣ ਦੀ ਲੋੜ ਨਹੀਂ ਇਹਨਾਂ ਬੱਚਿਆਂ ਨੂੰ, ਕਿ ਆਪਣੇ ਪੇਰੈਂਟਸ ਨੂੰ ਵੀ ਖੜੇ ਕਰ ਲੈਣਗੀਆਂ, ਆਪਣੇ ਘਰ-ਬਾਰ ਵੀ ਬਣਾ ਲੈਣਗੀਆਂ। ਔਰ ਜਿਹੜੇ ਬੱਚੇ ਇਦਾਂ ਦੇ ਥੋੜੇ ਜਿਹੇ ਕਾਮਯਾਬ ਹੋ ਗਏ, ਸੋ ਸਾਡੀ ਫਿਰ ਜਿਹੜੀ ਸੇਵਾ ਹੈ, ਸਾਡੀ ਕੋਸ਼ਿਸ਼ ਹੈ ਜਿਹੜੀ ਸਾਨੂੰ ਐ ਲੱਗੂ ਕਿ ਵਾਹਿਗੁਰੂ ਨੇ ਪ੍ਰਵਾਨ ਕਰ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਬਿਲਕੁਲ ਬਿਲਕੁਲ।
ਉਹ ਲਓ ਨਾ, ਕਾਲਰ ਮੈਂ ਲਾ ਲਓ।
ਚਾਂਦੀ ਵਾਲੇ ਤੋਂ ਭਾਈ ਜੋਗਿੰਦਰ ਸਿੰਘ ਜੀ। ਅੱਛਾ, ਉਹ ਗਏ ਉਧਰ ਸੁੱਤੇ। ਖੁੰਦਰ ਗੱਟੀ ਤੋਂ ਭਾਈ ਨਸੀਬ ਸਿੰਘ ਜੀ। ਨਵੀਂ ਗੱਟੀ ਰਾਜੋ ਕੇ, ਨਵੀਂ ਗੱਟੀ ਰਾਜੋ ਕੇ ਤੋਂ ਭਾਈ ਹਰਦੀਪ ਸਿੰਘ ਜੀ, ਭਾਈ ਹਰਦੀਪ ਸਿੰਘ ਜੀ, ਭਾਈ ਹਰਦੀਪ ਸਿੰਘ ਜੀ। ਵਰਕਸ਼ਾਪ ਸੈਣੀ ਵਾਲੇ ਤੋਂ ਭਾਈ ਸਤਨਾਮ ਸਿੰਘ ਜੀ, ਬਾਬਾ ਯੈਲੋ ਕੇ ਸੈਂਟਰ ਤੋਂ ਭਾਈ ਜਸਵਿੰਦਰ ਸਿੰਘ ਜੀ। ਆਏ ਬਾਬਾ ਇਹ ਤੋਂ ਆਏ ਨਹੀਂ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਬਹੁਤ ਹੀ ਵਧੀਆ ਉਪਰਾਲਾ ਜੀ, ਜਿਹੜੇ ਆਪਣੇ ਗ੍ਰੰਥੀ ਸਿੰਘ ਆਪਣੇ ਸਾਰਿਆਂ ਪਿੱਛੇ ਅਰਦਾਸ ਮੰਗਦੇ ਆ ਤੇ ਇੰਨੀ ਗੁਰੂ ਸਾਹਿਬਾਨ ਦੀ ਸੇਵਾ ਕਰਦੇ ਰਹੇ। ਇਹਨਾਂ ਸਮਿਆਂ 'ਚ ਵੀ ਜਦੋਂ ਸਾਰੇ ਪਾਸੇ ਪਾਣੀ ਪਾਣੀ ਸੀਗੀ, ਪਾਣੀ ਸੀ ਤੇ ਸਾਰੇ ਲੋਕ ਆਪਦੇ ਘਰਾਂ ਨੂੰ ਭੱਜ ਰਹੇ ਸੀ ਜਾਂ ਘਰਾਂ ਤੋਂ ਵੀ ਬਾਹਰ ਭੱਜ ਰਹੇ ਸੀ, ਤੇ ਇਹਨਾਂ ਨੇ ਉਸ ਸਮੇਂ ਗੁਰੂ ਆਪਣੇ ਗੁਰਦੁਆਰਾ ਸਾਹਿਬਾਨ 'ਚ ਰਹਿ ਕੇ ਗੁਰੂ ਸਾਹਿਬਾਨ ਦੀ ਸੇਵਾ ਕੀਤੀ, ਸੇਵਾ ਸੰਭਾਲ
ਨਿੱਕੂ ਵੀਰੇ, ਕੀ ਦੋ ਸ਼ਬਦ ਕਹੋਗੇ? ਗ੍ਰੰਥੀ ਸਿੰਘਾਂ ਵਾਸਤੇ ਵੀ ਉਪਰਾਲਾ ਕੀਤਾ ਗਿਆ, ਜ਼ਿਆਦਾਤਰ ਅਣਗੌਲਿਆ ਕਰ ਦਿੱਤਾ ਜਾਂਦਾ।
ਮੈਨੂੰ ਇਹ ਲੱਗਦਾ ਕਿ ਹੰਬਲਾ ਫਾਊਂਡੇਸ਼ਨ ਵੱਲੋਂ ਵੀ ਜਿਹੜਾ ਉਪਰਾਲਾ ਬਹੁਤ ਅੱਛਾ ਹੈ, ਪਰ ਇਹਦੇ ਨਾਲ ਨਾਲ ਕੀ ਤੁਹਾਨੂੰ ਇਹ ਨਹੀਂ ਲੱਗਦਾ ਕਿ ਆਪਾਂ ਇਸ ਇਲਾਕੇ ਦੇ ਗ੍ਰੰਥੀ ਸਿੰਘਾਂ ਬਾਰੇ ਤਾਂ ਇਹ ਗੱਲ ਸੋਚ ਲਈ ਕਿ ਅਗਲੇ ਛੇ ਮਹੀਨੇ ਲਈ ਜਿਹੜੀ ਤਨਖਾਹ ਇਹਨਾਂ ਵੱਲੋਂ ਚੱਕਿਆ ਜਾਣੀ, ਉਹਨਾਂ ਨੇ ਬਹੁਤ ਸ਼ਲਾਘਾਯੋਗ ਕਦਮ ਚੱਕਿਆ ਹੈ।
ਕੀਤੀ। ਤੇ ਮੈਂ ਇਸ ਤੇ ਇਸ ਕਰਕੇ ਮੈਂ ਇਹਨਾਂ ਦਾ ਜਿਹੜਾ ਉਪਰਾਲਾ ਹੈ ਮੈਡਮ ਨੀਰੂ ਬਾਜਵਾ ਜੀ ਦਾ, ਉਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ, ਜਿਹੜਾ ਇੱਕ ਸੰਕੇਤਕ ਹੈ ਬਾਕੀ ਸਾਰਿਆਂ ਵਾਸਤੇ ਵੀ। ਆਪਾਂ ਨੂੰ ਸਾਰਿਆਂ ਨੂੰ ਅੱਗੇ ਵੱਧ ਚੜ੍ਹ ਕੇ ਆਉਣਾ ਚਾਹੀਦਾ ਤਾਂ ਕਿ ਜੋ ਇਹ ਸੇਵਾ ਗ੍ਰੰਥੀ ਸਿੰਘਾਂ ਵੱਲੋਂ ਕੀਤੀ ਜਾ ਰਹੀ ਹੈ ਉਹਨੂੰ ਆਪਾਂ ਰੈਕੋਗਨਾਈਜ਼ ਕਰੀਏ ਤੇ ਆਪਾਂ ਵੀ ਸਾਰੇ ਵੱਧ ਚੜ੍ਹ ਕੇ ਉਹਨਾਂ ਦੀ ਅੱਗੇ ਉਹਦੇ ਵਾਸਤੇ ਆਈਏ, ਉਹਨਾਂ ਦੀ ਸੇਵਾ ਦਾ ਕੋਈ ਨਾ ਕੋਈ ਉਹਨਾਂ ਨੂੰ ਵਾਜਬ ਜਿਹੜਾ ਮਿਲਣਾ ਚਾਹੀਦਾ ਕੁਛ ਨਾ ਕੁਛ।
ਕੀ ਆਪਾਂ ਨੂੰ ਇਹ ਨਹੀਂ ਲੱਗਦਾ ਕਿ ਬਾਕੀ ਪੰਜਾਬ ਦੇ ਵਿੱਚ ਵੀ ਕਿੰਨੇ ਗ੍ਰੰਥੀ ਸਿੰਘ ਨੇ ਜਿਨ੍ਹਾਂ ਦੇ ਬੱਚੇ ਸਕੂਲਾਂ 'ਚ ਵੀ ਪੜ੍ਹਦੇ ਨੇ, ਇਹਨਾਂ ਦੀਆਂ ਕਿੰਨੀਆਂ ਕਿੰਨੀਆਂ ਤਨਖਾਹਾਂ ਨੇ? ਕਿ ਆਪਾਂ ਰਲ ਕੇ ਕੋਈ ਐਸਾ ਹੰਭਲਾ ਵੀ ਮਾਰੀਏ ਕਿ ਜਿਹੜੀ ਇਹਨਾਂ ਦੀਆਂ ਤਨਖਾਹਾਂ ਨੇ ਇਹ ਵਧਾਈਆਂ ਜਾਣ, ਇਹ ਲੋੜ ਨਾ ਪਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਜਿਹੜਾ ਬੜਾ ਵੱਡਾ ਉਪਰਾਲਾ ਕੀਤਾ ਗਿਆ ਨੀਰੂ ਬਾਜਵਾ ਜੀ ਵੱਲੋਂ ਤੇ ਸ- ਆਪਣਾ ਹੰਬਲਾ ਫਾਊਂਡੇਸ਼ਨ ਦੇ ਵੱਲੋਂ, ਕਿਉਂਕਿ ਅੱਜ ਇੱਥੇ ਹੜ੍ਹਾਂ ਦਾ ਮਾਹੌਲ ਬਣਿਆ, ਤਕਰੀਬਨ ਸਾਰੇ ਇਲਾਕੇ ਦੇ ਵਿੱਚ ਜਿਹੜੀ ਤਬਾਹੀ ਫਿਰੀ ਹੈ, ਤੇ ਅੱਜ ਤੱਕ ਕਿਸੇ ਨੇ ਇਹ ਨਹੀਂ ਸੋਚਿਆ ਕਿ ਆਪਾਂ ਗ੍ਰੰਥੀ ਸਿੰਘਾਂ ਦੀ ਵੀ ਆਪਾਂ ਮਦਦ ਕਰੀਏ, ਪਰ ਇਹ ਬੜਾ ਵੱਡਾ ਉਪਰਾਲਾ ਸਾਡੀ ਭੈਣ ਜੀ ਵੱਲੋਂ। ਅਸੀਂ ਬੜਾ ਬੜਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਜਾ ਕੇ ਅੱਜ ਗ੍ਰੰਥੀ ਸਿੰਘਾਂ ਦੀ ਬਾਂਹ ਫੜੀ ਹੈ। ਨਹੀਂ ਤਾਂ ਸਾਰਿਆਂ ਨੇ ਕਿਸਾਨਾਂ ਦਾ ਸੋਚਿਆ, ਕਿਸੇ ਦਾ ਵੀ ਸੋਚਿਆ, ਪਰ ਗ੍ਰੰਥੀ ਸਿੰਘਾਂ ਦਾ ਕਿਸੇ ਨੇ ਸੋਚਿਆ। ਇਹ ਬਹੁਤ ਬਹੁਤ ਵੱਡਾ ਉਪਰਾਲਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ, ਜੋ ਸਾਡੇ ਬਾਰੇ ਇਹਨਾਂ ਗ੍ਰੰਥੀਆਂ ਬਾਰੇ ਸੋਚਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅਸੀਂ ਇਸ ਹੰਬਲਾ ਫਾਊਂਡੇਸ਼ਨ ਦਾ, ਜੋ ਜਿਨ੍ਹਾਂ ਦੇ ਵਿੱਚ ਕਲਾਕਾਰ, ਫਿਲਮੀ ਐਕਟਰ ਗਾਮਾ ਸਿੱਧੂ ਜੀ ਸਾਰੇ ਰਲ ਕੇ ਔਰ ਜੋ ਸੰਤੋਸ਼ ਬਾਜਵਾ ਜੀ, ਜਿਨ੍ਹਾਂ ਨੇ ਗ੍ਰੰਥੀਆਂ ਵਾਸਤੇ ਔਰ ਸਾਰੇ ਗੱਟੀਆਂ ਦੇ ਪਿੰਡਾਂ ਵਾਸਤੇ ਇਹ ਜੋ ਉਪਰਾਲਾ ਕੀਤਾ ਹੈ, ਬੱਚਿਆਂ ਦਾ, ਗਿਆਨੀ ਗ੍ਰੰਥੀਆਂ ਦੇ ਤਨਖਾਹਾਂ ਲਾਈਆਂ ਨੇ ਛੇ ਮਹੀਨੇ ਦੀਆਂ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਹੰਬਲਾ ਫਾਊਂਡੇਸ਼ਨ ਰਲ ਕੇ ਸਾਰਿਆਂ ਨੇ ਇੱਥੇ ਉਪਰਾਲਾ ਕੀਤਾ ਗਿਆ। ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਨਾਲ ਜੋ ਭੁਪਿੰਦਰ ਸਿੰਘ ਗਿੱਲ ਜੀ, ਜੋ ਐਸਐਸਪੀ ਜ਼ਿਲ੍ਹੇ ਦੇ ਆਏ ਨੇ, ਜਿਨ੍ਹਾਂ ਨੇ ਸਾਡੇ ਝੋਲੀ ਦੇ ਵਿੱਚ ਇਹ ਜੋ ਇੱਕ ਤਰ੍ਹਾਂ ਜੋ ਵੀ ਤਨਖਾਹ ਸੀ ਉਹ ਪਾਈ ਹੈ। ਇਸ ਇਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਜਿਹੜੀ ਅੱਜ ਸੇਵਾ ਹੋਈ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਜੀ ਬਹੁਤ ਵਧੀਆ, ਬਹੁਤ ਹੀ ਸੇਵਾ ਚੰਗੀ ਗੱਲ ਹੈ ਸਾਰਿਆਂ ਦੀ ਜਿਨ੍ਹਾਂ ਉਹਨਾਂ ਸੇਵਾ ਕੀਤੀ। ਨੀਰੂ ਬਾਜਵਾ ਜੀ ਔਰ ਹੰਬਲਾ ਫਾਊਂਡੇਸ਼ਨ ਜਿਹੜੀ ਇਹਨਾਂ ਦੇ ਰਾਹੀਂ ਜਾਂ ਦੂਸਰੇ ਦੂਸਰੇ ਦੇ ਰਾਹੀਂ ਬੇਨਤੀਆਂ ਕੀ ਜੋ ਸਰ ਪ੍ਰਵਾਨ ਕੀਤੀਆਂ ਨੇ। ਨੀਰੂ ਬਾਜਵਾ ਜੀ ਨੇ ਗ੍ਰੰਥੀਆਂ ਸਿੰਘਾਂ ਨੂੰ ਮਾਣ ਤੇ ਸਤਿਕਾਰ ਦਿੱਤਾ ਹੈ, ਜੋ ਇਹ ਮੁਸ਼ਕਲ 'ਚ ਆਉਣਾ ਇਹ ਵੀ ਬੜੀ ਵੱਡੀ ਗੱਲ ਹੈ। ਅੱਜ ਤੱਕ ਇਸੇ ਤਰ੍ਹਾਂ ਕੋਈ ਵੀ ਨਹੀਂ ਕਿਸੇ ਕਿਸੇ ਕੀਤਾ। ਉਹਨਾਂ ਨੇ ਜੋ ਉਪਰਾਲਾ ਕੀਤਾ, ਗ੍ਰੰਥੀਆਂ ਸਿੰਘਾਂ ਨੂੰ ਵੀ ਜ਼ਰੂਰ ਦੇਈਏ। ਸੰਗਤਾਂ ਨੇ ਸੇਵਾ ਕਰਨੀ, ਸੰਗਤਾਂ ਤੋਂ ਤਾਂ ਹੜ੍ਹ ਵਿੱਚ ਸਭ ਕੁਝ ਰੁੜ ਗਿਆ ਤੇ ਸੰਗਤਾਂ ਕਿੱਥੋਂ ਸੇਵਾ ਕਰਨਗੀਆਂ? ਉਹਨਾਂ ਨੀਰੂ ਬਾਜਵਾ ਜੀ ਨੇ ਆਪ ਦੇ ਪਵਿੱਤਰ ਕਮਾਈਆਂ ਵਿੱਚੋਂ ਜੋ ਹੋਰ ਸੰਗਤਾਂ ਵੱਲੋਂ ਜੋ ਵੀ ਜੋ ਬੜੀ ਸੇਵਾ ਕਰ ਰਹੇ ਨੇ, ਹੋਰ ਗੁਰਮੁਖ ਪਿਆਰੇ, ਉਹਨਾਂ ਵੱਲੋਂ ਵੀ ਇਹ ਜੋ ਸੇਵਾ ਹੋਈ ਹੈ, ਬਹੁਤ ਬਹੁਤ ਅਸੀਂ ਗ੍ਰੰਥੀ ਸਿੰਘ ਧੰਨਵਾਦ ਕਰਦੇ ਤੇ ਬੇਨਤੀ ਹੋਰਨਾਂ ਨੂੰ ਵੀ, ਸਭ ਨੂੰ ਵੀ, ਇਹ ਜੋ ਵੀ ਹੈਗਾ ਇਲਾਕਾ ਸਾਰਾ ਜੋ ਡੁੱਬਿਆ ਫਾਜ਼ਿਲਕਾ ਤੱਕ, ਉੱਥੋਂ ਤੱਕ ਵੀ ਜੇ ਗ੍ਰੰਥੀਆਂ ਦੀ ਸੇਵਾ ਕਿਸੇ ਤਰ੍ਹਾਂ ਵੀ ਕੀਤੀ ਜਾਵੇ ਤਾਂ ਬਹੁਤ ਵਧੀਆ ਹੈ। ਗੁਰੂ ਸਾਹਿਬ ਕਿਰਪਾ ਕਰੇ, ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਭੰਡਾਰੇ ਬਾਬਾ ਨਾਨਕ ਭਰੀ ਰੱਖੇ ਤੇ ਬੇਨਤੀਆਂ ਪ੍ਰਵਾਨ ਕਰੇ। ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਈ ਗੁਰਬਾਣੀ ਦੇ ਵਿੱਚ ਇਸ ਸੇਵਾ ਨੂੰ ਕਿਵੇਂ ਉਚਾਰਿਆ ਜਾਂਦਾ ਉਚਾਰਿਆ ਜਾਂਦਾ?
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਗ੍ਰੰਥੀ ਸਿੰਘਾਂ ਦੀ ਸੇਵਾ ਤੇ ਲੋਕਾਂ ਦੀ ਸੇਵਾ, ਸੰਗਤਾਂ ਦੀ ਸੇਵਾ, ਇਹ ਜਿਸ ਤਰ੍ਹਾਂ ਸਤਿਗੁਰ ਦੀ ਸੇਵਾ ਤੁਸੀਂ ਕਰ ਲਈ, ਉਸੇ ਤਰ੍ਹਾਂ ਹੀ ਇਹ ਸੇਵਾ ਹੈ, ਬਹੁਤ ਵਧੀਆ ਸੇਵਾ ਹੈ। ਗੁਰੂ ਸਾਹਿਬ ਜੀ ਕਿਰਪਾ ਕਰੇ। ਗਿਆਨ ਧਿਆਨ ਕੁਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਸੰਗਤਾਂ ਨੂੰ ਤੇ ਸਾਰੇ ਗੁਰਮੁਖ ਪਿਆਰਿਆਂ ਨੂੰ ਸਤਿਗੁਰੂ ਜੀ ਕਿਰਪਾ ਕਰੇ, ਚੜ੍ਹਦੀ ਕਲਾ ਦਾ ਜੀਵਨ ਬਖਸ਼ਿਸ਼ ਕਰੇ। ਜੋ ਵੀ ਸਾਰਾ ਸੰਗਤਾਂ ਦਰਦ ਵੰਡ ਕੇ ਆਈਆਂ ਨੇ ਇਸ ਪ੍ਰੋਗਰਾਮ ਦੇ ਵਿੱਚ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਜੋ ਆਪ ਦਾ ਬੜਾ ਪਿਆਰ ਦੇ ਨਾਲ ਸਾਰੀ ਸੇਵਾ ਨਿਭਾ ਰਹੇ ਨੇ। ਜਿੰਨੇ ਵੀ ਆਏ ਨੇ ਗੁਰਮੁਖ ਪਿਆਰੇ ਪੱਤਰਕਾਰ ਜਾਂ ਤੁਸੀਂ ਹੋਰ ਸਟੂਡੀਓ ਵਾਲੇ, ਬਹੁਤ ਤੁਹਾਡਾ ਧੰਨਵਾਦ। ਗੁਰੂ ਕਿਰਪਾ ਕਰੇ, ਸਾਰਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਜੋ ਗੁਰੂ ਸਾਹਿਬ ਕਿਰਪਾ ਕਰੇ, ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਫੈਡਰੇਸ਼ਨ ਵੀ ਕਿਰਪਾ ਕਰੇ। ਅੱਜ ਉਹ ਸਾਡੇ ਸਾਰੇ ਭਾਈ ਜੀ ਨੇ ਬਹੁਤ ਸੇਵਾ ਕਰ ਰਹੇ ਨੇ, ਗੁਰੂ ਨਾਨਕ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।